ਪਾਰਕ ਕਿਹੜੀ ਹੁੰਦੀ ਆ? ਆਪਾਂ ਜੇ ਅਸਲੀ ਪਾਰਕ ਦੀ ਗੱਲ ਕਰੀਏ, ਪਾਰਕ ਦੇ ਵਿੱਚ ਘਾਹ ਲੱਗਿਆ ਹੁੰਦਾ, ਬੈਠਣ ਨੂੰ ਕੁਰਸੀਆਂ ਵਗੈਰਾ ਬਣੀਆਂ ਹੁੰਦੀਆਂ ਨੇ, ਇੱਥੇ ਹੈਗੀ ਆ? ਇਹ ਕਿਸੇ ਪਾਸੇ ਦੇਖਣ ਨੂੰ ਪਾਰਕ ਲੱਗਦਾ?
ਨਾ ਜੀ, ਇਹ ਤਾਂ ਡੰਗਰਾਂ ਵਾਲਾ ਹੀ ਆ ਜੀ।
ਇਹ ਇੱਕ ਪਾਰਕ ਆ, ਦੇਖੋ ਪਾਰਕ ਦੇ ਮੈਂ ਕਹਿੰਦੀ ਇੱਥੇ ਘਾਹ ਲੱਗਿਆ ਹੋਇਆ, ਇੱਥੇ ਗਰਾਊਂਡ ਬਣਿਆ ਹੋਇਆ, ਬੱਚਿਆਂ ਦੇ ਲਈ ਝੂਲੇ ਲੱਗੇ ਹੋਏ ਨੇ। ਇੱਥੇ ਪਾਰਕ ਮੈਂ ਕਹਿੰਦੀ ਇੱਥੇ ਕੋਈ ਬੱਚਾ ਦਾ ਕੀ, ਇੱਥੇ ਮੱਝਾਂ ਡੰਗਰ ਖੜੇ ਨੇ।
ਸਿਰਫ ਜਿਹੜਾ ਪਾਰਕ ਬਣਾ ਰੱਖਿਆ, ਇਹ ਸਾਡੇ ਪਿੰਡ ਦੀ ਪੰਚਾਇਤ ਨੇ ਇਹ ਕਾਗਜ਼ਾਂ 'ਚ ਹੀ ਬਣਾ ਰੱਖਿਆ।
ਤੁਸੀਂ ਕਹਿ ਰਹੇ ਹੋ ਮਤਲਬ ਤੁਹਾਡੇ ਪਿੰਡ ਦੀ ਨਹੀਂ ਹੈਗੀ?
ਨਹੀਂ, ਬਿਲਕੁਲ ਜੀ, ਮੇਰੇ ਬਿਲਕੁਲ ਮੇਰੇ ਵੇਲੇ ਦੀ ਕੋਈ ਡਿਸਪੈਂਸਰੀ ਨਹੀਂ ਬਣੀ ਜਦੋਂ ਤੱਕ ਅੱਜ ਤੱਕ ਜਦੋਂ ਸਰਪੰਚ ਬਣਿਆ, ਬਿਲਕੁਲ ਨਹੀਂ ਬਣੀ।
ਨਾ ਤਾਂ ਸਰਪੰਚ ਦੱਸ ਰਿਹਾ, ਨਾ ਸਾਨੂੰ ਆਪ ਨੂੰ ਪਤਾ, ਅਸੀਂ ਇੰਨੇ ਪੜ੍ਹੇ ਲਿਖੇ ਹੈ ਨਹੀਂ।
ਸਰਪੰਚ ਕੋਲ ਗਏ ਨਹੀਂ ਕਦੇ?
ਉਹ ਗੱਲ ਸਿੱਧੇ ਮੂੰਹ ਕਰਦੇ ਹੀ ਨਹੀਂ ਹੈਗਾ ਜੀ, ਉਹ ਇਕੱਲੇ ਬੰਦੇ ਦੀ ਕਿਸੇ ਦੀ ਗੱਲ ਨਹੀਂ ਸੁਣਦਾ।
ਕੋਈ ਇਕੱਲੇ ਬੰਦੇ ਨੂੰ ਹਿਸਾਬ ਨਹੀਂ ਮੈਂ ਦਿੰਦਾ, ਸਾਰੇ ਪਿੰਡ ਦੇ ਇਕੱਠਾ ਜੀ।
ਜੇ ਬੰਦਾ ਝੂਠਾ ਹਿਸਾਬ ਦਾ ਦੱਸੋ ਉਹਨੂੰ ਸਜ਼ਾ ਕੀ ਲਾਵੋਗੇ?
ਉੱਥੇ ਸਰਪੰਚ, ਲੰਬੜਦਾਰ ਸਾਰੇ ਜਿਹੜੇ ਵੀ ਆਉਣਗੇ, ਮੁਤਬਰ ਬੰਦੇ ਸਾਰਿਆਂ ਨੂੰ ਮੈਂ ਇਹ ਕਹਿਣਾ, ਜਾਂ ਮੇਰੇ ਪੰਜ ਚਾਰ ਦੇ ਰਹਿੰਦੇ ਨੇ, ਪੰਚਾਇਤਾਂ ਹੋ ਜਾਣੇ ਖਤਮ, ਸਾਰਿਆਂ ਨੂੰ ਹਿਸਾਬ ਦੇ ਕੇ ਹਟੋ।
ਤੁਸੀਂ ਲਓ ਆਪਣਾ।
ਦੇਖੋ ਜੀ, ਘਪਲੇ ਦੋਸ਼ਾਂ ਨੂੰ ਸਾਰਿਆਂ ਨੂੰ ਨਕਾਰਦਾ, ਕਿਉਂਕਿ ਜੇ ਕਿਉਂਕਿ ਜਿਹੜੇ ਕੰਮ ਕਹਿੰਦੇ ਨੇ ਹਾਂ ਵੀ ਲੋਕ ਨਹੀਂ ਕਰੇ ਤਾਂ ਮਤਲਬ ਨਹੀਂ ਕਰੇ, ਬਸ ਗੱਲ ਖਤਮ।
ਇਹਦਾ ਇੰਨੇ ਦੀ ਗੱਲ ਤਾਂ
ਇੱਥੇ ਨਰੇਗਾ ਦੀਆਂ ਬਵੰਜਾ ਦਿਹਾੜੀਆਂ ਵੀ ਲਾਈਆਂ ਗਈਆਂ ਨੇ, ਉਹਨਾਂ ਸਾਰਿਆਂ ਦੇ ਨਾਮ, ਉਹਨਾਂ ਦੇ ਜਿਹੜੇ ਜੌਬ ਕਾਰਡ ਨੰਬਰ ਨੇ, ਉਹ ਸਾਰੇ ਮੇਰੇ ਕੋਲ ਹੈਗੇ ਨੇ, ਉਹਨਾਂ ਦੀ ਡਿਟੇਲ ਹੈਗੀ ਆ। ਉਹਨਾਂ ਵੱਲੋਂ ਇੱਥੇ ਕੋਈ ਦਿਹਾੜੀ ਨਹੀਂ ਲੱਗੀ, ਕਿਉਂਕਿ ਦਿਹਾੜੀ ਤਾਂ ਤਾਂ ਲੱਗੂ ਜੇਕਰ ਪਾਰਕ ਬਣਿਆ ਹੋਊ।
ਪ੍ਰੋਡਕਟ
ਇਹ ਜਿਹੜਾ ਵਰਕ ਸਟੇਟਸ ਦੇਖੋ ਨਹੀਂ ਤੁਸੀਂ, ਇਹ ਔਨ ਗੋਇੰਗ ਆ, ਇੱਥੇ ਕੰਪਲੀਟ ਨਹੀਂ ਹੈਗਾ ਜੀ ਇਹ।
ਜਿਹੜੀ ਡਿਸਪੈਂਸਰੀ ਗੱਲ ਕਰਦੇ ਆ, ਆਯੁਰਵੈਦਿਕ ਕਲੀਨਿਕ ਦੀ ਗੱਲ ਕਰਦੇ ਆ, ਫੁੱਟਬਾਲ ਗਰਾਊਂਡ ਦੀ, ਇਹ ਕਿਤੇ ਨਹੀਂ ਬਣੇ?
ਕਿਤੇ ਨਹੀਂ ਬਣਿਆ ਜੀ, ਕੋਈ ਇਮਾਰਤ ਨਹੀਂ। ਸਾਨੂੰ ਤਾਂ ਹਾਲੇ ਤੱਕ ਇਹ ਵੀ ਨਹੀਂ ਪਤਾ, ਇਹ ਵੀ ਹੁਣ ਪਤਾ ਲੱਗਿਆ ਵੀ ਇੰਨੀਆਂ ਚੀਜ਼ਾਂ ਬਣ ਚੁੱਕੀਆਂ ਨੇ।
ਸਰ, ਆਨਲਾਈਨ ਤੋਂ ਚੀਜ਼ਾਂ ਚੜੀਆਂ ਹੋਈਆਂ ਨੇ ਜਿਹੜੀ
ਨਹੀਂ ਦੇਖੋ ਜੀ, ਬਿਲਕੁਲ ਮੈਂ ਕਹਿੰਦਾ ਵੀ ਦੱਸੋ ਫਿਰ ਗੋਲੀ ਮਾਰੋਗੇ ਸਾਨੂੰ, ਗੋਲੀ ਮਾਰੋਗੇ ਸਾਨੂੰ?
ਬਣਾ ਰੱਖੀ ਆ। ਪੰਜ ਮਹੀਨੇ ਪਹਿਲਾਂ ਦੀ ਡਿਟੇਲ ਆ ਇਹ ਜਿਹੜੀ ਪੰਚਾਇਤ ਵੱਲੋਂ ਅਪਡੇਟ ਕੀਤੀ ਗਈ ਆ। ਇੱਕ ਸੋਲਿਡ ਵੇਸਟ ਮੈਨੇਜਮੈਂਟ ਯੂਨਿਟ ਆ, ਇਹ ਵੀ ਬਣਾ ਰੱਖੀ ਹੈ ਜੀ ਇੱਕ। ਇਹ ਤੋਂ ਬਾਅਦ ਸਾਡੇ ਡਿਸਪੈਂਸਰੀ ਡਿਸਪੈਂਸਰੀ ਇੱਕ ਬਣਾ ਰੱਖੀ ਆ, ਆਯੁਰਵੈਦਿਕ ਕਲੀਨਿਕ ਇੱਕ ਬਣਾ ਰੱਖਿਆ, football ground, volleyball court, badminton court ਤੇ ਕੋਆਪਰੇਟਿਵ ਸੀਡ ਸੈਂਟਰ ਵੀ ਬਣਾ ਰੱਖਿਆ ਜੀ। ਔਰ ਚਿਲਡਰਨ ਪਾਰਕ, ਜਿਹਦੀ ਕਿ ਸਾਰੀ ਤੁਸੀਂ ਦੇਖ ਹੀ ਚੁੱਕੇ ਹੋ, ਤੁਹਾਨੂੰ ਦਿਖਾਈ ਚੁੱਕੇ ਕਿ ਆਹ ਪਾਰਕ ਤਾਂ ਬਣੇ ਚੁੱਕਿਆ। ਇਹ ਸਾਡੇ ਕਾਗਜ਼ਾਂ 'ਚ ਪਹਿਲਾਂ ਹੀ ਲਿਖਿਆ ਪਿਆ ਕਿ ਇਹ ਪਾਰਕ ਬਣ ਚੁੱਕਿਆ।
ਤੁਸੀਂ ਉਹਨੂੰ ਸਰਪੰਚ ਬਣਾਇਆ ਕਾਹਦੇ ਵਾਸਤੇ ਸੀ? ਸਾਰੇ ਪਿੰਡ ਦੇ ਲੋਕਾਂ ਨੇ ਸਰਪੰਚ ਬਣਾਇਆ ਸੀ, ਕਿਸੇ ਗਿਣਵੇਂ ਚੁਣਵੇਂ ਬੰਦਿਆਂ ਨੇ ਤਾਂ ਬਣਾਇਆ ਨਹੀਂ ਸੀਗਾ। ਤੁਸੀਂ ਵੀ ਵੋਟ ਪਾਈ ਸੀ ਤਾਂ ਹੀ ਸਰਪੰਚ।
ਪਾਈ ਪਾਈ ਆ ਜੀ ਵੋਟ ਅਸੀਂ ਨੇ, ਹਿੱਕ ਠੋਕ ਕੇ ਪਾਈ ਆ ਅਸੀਂ ਵੋਟ। ਪਰ ਉਹ ਬੰਦੇ ਨੇ ਸਾਡਾ ਪੰਜ ਸਾਲਾਂ ਦੇ ਵਿੱਚ ਇੱਕ ਵਾਰ ਵੀ ਕਹਿ ਆ ਕੇ ਕਹਿ ਦੇਵੇ ਉਰੇ ਵੀ ਸਾਡਾ ਇਹ ਰਾਸ਼ਨ ਕਾਰਡ ਦੇ ਵਿੱਚ ਕਿਸੇ ਬੰਦੇ ਦਾ ਵੀ ਨਾਂ ਵੀ ਚਾੜਿਆ ਹੋਵੇ।
ਔਰ ਜੇਕਰ ਇਹਨਾਂ ਲਈ ਕੋਈ ਪੈਸਾ ਨਹੀਂ ਆਇਆ, ਸਰਕਾਰ ਵੱਲੋਂ ਕੋਈ ਗ੍ਰਾਂਟ ਕਿਸੇ ਤਰ੍ਹਾਂ ਦੀ ਨਹੀਂ ਆਈ, ਤਾਂ ਸਰਪੰਚ ਨੂੰ ਮੈਂ ਪੁੱਛ ਰਿਹਾ ਹੈ, ਪਿੰਡ ਦਾ ਵਸਨੀਕ ਆ, ਪੁੱਛ ਸਕਦਾ ਕਿ ਸਰਪੰਚ ਨੂੰ ਇਹ ਕਿਹਨੇ ਹੱਕ ਦਿੱਤਾ ਕਿ ਸਾਡੇ ਪਿੰਡ ਦਾ ਡਾਕੂਮੈਂਟ ਹੈ ਜਿਹੜਾ ਉਹ ਝੂਠੇ ਤਿਆਰ ਕਰਨ ਦਾ?
ਇਹ ਇੰਨਾ ਘਪਲਾ ਕਿਉਂ ਕੀਤਾ ਜਾ ਰਿਹਾ?
ਸਾਡੇ ਪਿੰਡ ਦੀ ਅਨਪੜ੍ਹਤਾ ਕਰਕੇ ਜੀ।
ਤੁਹਾਡੇ ਪਿੰਡ ਦੇ ਲੋਕ ਨੇ ਜਿਹੜੇ ਬੋਲ ਨਹੀਂ ਰਹੇ ਹੈਗੇ, ਉਹੀ ਨਹੀਂ ਅੱਗੇ ਆ ਰਹੇ ਹੈਗੇ, ਫਿਰ ਸਰਪੰਚ ਕੀ ਕਰੂਗਾ ਜੀ?
ਸਾਡੇ ਪਿੰਡ ਦੇ ਵਿੱਚ ਦੇਖੋ ਜੀ, ਸਰਪੰਚ ਸਾਹਿਬ ਲਵੇ ਚਲੇ ਜਾਣ, ਮੈਂ ਵੀ ਚਲਾ ਜਾਊਂਗੀ, ਹਾਂਜੀ ਐਵੇਂ ਐਵੇਂ ਹੋ ਰਿਹਾ, ਨਹੀਂ ਨਹੀਂ ਇਹ ਠੀਕ ਆ, ਸਭ ਕੁਝ ਐਵੇਂ ਲੱਗ ਰਿਹਾ।
ਕਰਦੀ ਹੈ ਗੱਲ, ਇਹ ਆਪਣੇ ਪਿੰਡ ਦੇ ਲੋਕਾਂ ਨੂੰ ਆਦਤ ਪੈ ਗਈ ਵੀ ਐਵੇਂ ਇਸੇ ਲੈਵਲ 'ਚ ਰਹਿਣ ਦੀ, ਵੀ ਕਿਸੇ ਨੂੰ ਸਵਾਲ ਨਾ ਕਰੋ, ਸਾਹਮਣੇ ਵਾਲਾ ਚਾਹੇ ਜਿਵੇਂ ਮਰਜ਼ੀ ਛਿੱਤਰ ਮਾਰੀ ਜਾਵੇ, ਜਿਹੜੀ ਮਰਜ਼ੀ ਇਹਨਾਂ ਦਾ ਹੱਕ ਖਾ ਜੇ, ਉੱਥੇ ਕੋਈ ਨਹੀਂ ਬੋਲਦਾ ਜੀ। ਇਹ ਲੋਕਾਂ ਨੂੰ ਆਦਤ ਪੈ ਗਈ, ਚੁੱਪ ਕਰਕੇ ਰਹਿਣਗੇ, ਪਤਾ ਨਹੀਂ ਕਦੋਂ। ਮੇਰੇ ਪਿੰਡ ਦੀ ਖਾਸ ਕਰਕੇ ਕਹਿੰਦਾ, ਮੈਂ ਹੋਰ ਪਿੰਡ ਦੀ ਰਿਸਪੌਂਸਿਬਿਲਟੀ ਨਹੀਂ ਲੈਂਦਾ।
ਐਸ ਟੀ ਲਿਖਿਆ ਹੋਇਆ ਜੀ, ਮਤਲਬ ਛੇ ਸੌ ਸਤਵੰਜਾ ਲੋਕ ਐਸ ਟੀ ਨੇ, ਜਦੋਂ ਕਿ ਸਾਡੇ ਪਿੰਡ ਐਸ ਟੀ ਕੋਈ ਨਹੀਂ ਹੈਗਾ ਜੀ, ਸਾਰੇ ਐਸ ਸੀ ਕਾਸਟ ਦੇ ਨੇ।
ਛੇ ਸੌ ਸਤਵੰਜਾ। ਜਦ ਐਸਟੀ ਹੈ ਹੀ ਨਹੀਂ ਤਾਂ ਫਿਰ ਇੱਥੇ ਚੜ੍ਹ ਕਿਵੇਂ ਸਕਦਾ ਗਾ?
ਬਿਲਕੁਲ ਜੀ, ਇਹਨੂੰ ਸਰਪੰਚ ਨੂੰ ਪਤਾ ਹੋ ਜੀ ਕਿਵੇਂ ਚਾੜਿਆ।
ਐਪ ਹਜੇ ਹੁਣੇ ਚਾਲੂ ਕਰੀ ਨੇ ਸਰਕਾਰਾਂ ਨੇ, ਇਹ ਹਜੇ ਇਹਦੇ ਵਿੱਚ ਕੋਈ ਪ੍ਰੋਪਰ ਡੇਟਾ ਨਹੀਂ ਸ਼ੋ ਹੋ ਰਿਹਾ ਵੀ ਕੀ ਚੱਲ ਰਿਹਾ ਕੀ ਨਹੀਂ। ਉਹ ਸਿਰਫ ਡੈਮੋ ਨੇ, ਡੈਮੋ ਨੇ।
ਫਿਰ ਉਹਨਾਂ ਨੇ ਸਰਪੰਚ ਬਣਾਇਆ ਕਾਹਦੇ ਲਈ ਜੇ ਅਗਰ ਉਹਨਾਂ ਨੇ ਹਸਬੈਂਡ ਨੇ ਬਾਗਡੋਰ ਸਾਂਭਣੀ ਆ?
ਬਿਲਕੁਲ, ਕਿਤੇ ਵੀ ਗਿਆ ਜੀ ਮੈਂ, ਬਹੁਤ ਝਗੜੇ ਝੁਗੜੇ ਆਪਣੇ ਪਿੰਡ ਦੇ ਵੀ ਦੇਖੇ, ਜਿੱਥੇ ਵੀ ਦੇਖਿਆ ਸਿਰਫ ਜੈਂਟਸ ਹੁੰਦਾ, ਉਹਦਾ ਹਸਬੈਂਡ ਹੁੰਦਾ ਨਾਲ, ਔਰ ਘਰੋਂ ਫਿਰ ਮੋਹਰ ਲਵਾਈ ਜਾਂਦੀ ਹੈ, ਫਿਰ ਉਸ ਤੋਂ ਬਾਅਦ ਉਹ ਮੋਹਰ ਤੇ ਸਾਈਨ ਕਰੂ, ਬਸ ਇੰਨਾ ਕੰਮ ਹੁੰਦਾ। ਤੁਸੀਂ ਉਹਨਾਂ ਤੋਂ ਪੁੱਛਿਓ ਕਿ ਹਾਂ ਬਾਕੀ ਜੇਕਰ ਇਹਨਾਂ ਇੰਨੀਆਂ ਚੀਜ਼ਾਂ ਲਿਖ ਰੱਖੀਆਂ ਨੇ ਤਾਂ ਬਾਕੀ ਕੀ ਇਹਨਾਂ ਦੀ ਗ੍ਰਾਂਟ ਆਈ ਆ? ਜੇ ਉਹਨੇ ਲਿਖੀਆਂ ਵੀ ਨੇ, ਪੰਜ ਮਹੀਨੇ ਪਹਿਲਾਂ ਅਪਡੇਟ ਹੋਈ ਆ, ਜੇ ਲਿਖੀਆਂ ਨੇ ਤਾਂ ਕਿਉਂ ਲਿਖੀਆਂ ਨੇ?
ਨਹੀਂ, ਪੰਚਾਇਤ ਬਿਲਕੁਲ ਲਿਖਿਆ ਹੋਇਆ, ਮਾਲਕੋ ਕਿੱਥੇ ਲਿਖਿਆ ਹੋਇਆ ਜੀ?
ਪੰਚਾਇਤ ਲਿਖਿਆ ਹੋਇਆ ਨਾ,
ਮਾਲਕੋ ਕਿੱਥੇ ਹੈ ਜੀ? ਮਾਲਕੋ ਦਿਖਾਓ ਮੈਨੂੰ, ਮੇਰਾ ਪਿੰਡ ਦਿਖਾਓ ਜੀ ਕਿੱਥੇ ਆ।
ਹਾਂ ਸਾਈਡ ਆ ਤਾਂ ਸਾਰੀ ਸਾਡਾ ਮਲਕੋ ਜੀ ਕਾਹਦੀ ਹੈ ਜੀ? ਅਠਾਰਾਂ ਸੱਤ ਸੌ ਤਰਤਾਲੀ ਸਾਡਾ ਐਲ ਜੀ ਡੀ ਕੋਡ ਆ।
ਲੋਕ ਤਾਂ ਕਹਿੰਦੇ ਕੰਮ ਨਹੀਂ ਕਰਾਏ।
ਕਰਾਏ ਨਹੀਂ ਹੈਗੇ ਫਿਰ, ਪਰ ਲੋਕਾਂ ਦੀ ਮਰਜ਼ੀ, ਨਹੀਂ ਕਰਾਏ ਫਿਰ ਮੈਂ ਤਾਂ ਵਿਹਲਾ ਬੈਠ ਕੇ ਘਰੇ ਪਿਆ, ਬਸ ਘਰੇ ਸੌਂ ਗਿਆ ਜੀ ਮੈਂ ਜਾ ਕੇ।
ਇੱਕ ਪਾਸੇ ਤਾਂ ਆਪਣੇ ਸੀਐਮ ਭਗਵੰਤ ਮਾਨ ਜੀ ਸਤਿਕਾਰਯੋਗ ਨੇ, ਵੱਡੇ ਵੱਡੇ ਦਾਅਵੇ ਕਰ ਰਹੇ ਨੇ, ਹਿੱਕ ਠੋਕ ਕੇ ਕਹਿ ਰਹੇ ਨੇ ਅਸੀਂ ਭ੍ਰਿਸ਼ਟਾਚਾਰੀ ਖਤਮ ਕਰਤੀ, ਜੋ ਰਿਸ਼ਵਤਖੋਰੀ ਆ ਉਹ ਖਤਮ ਕਰਤੀ। ਪਰ ਅੱਜ ਤੁਹਾਨੂੰ ਉਹੀ ਭ੍ਰਿਸ਼ਟਾਚਾਰੀ ਜਿਹੜੀ ਖਤਮ ਹੋਈ ਆ ਉਹਦਾ ਹਾਲ ਦਿਖਾਵਾਂਗੇ ਪਿੰਡ ਮਲਕੋ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ, ਮੈਂ ਰਣਦੀਪ ਕੌਰ, ਤੁਸੀਂ ਦੇਖਦੇ ਨਿਊਜ਼ ਪੰਜਾਬ ਕ੍ਰਾਂਤੀ। ਮੈਂ ਇੱਕ ਵਾਰ ਕੈਮਰਾਮੈਨ ਨੂੰ ਕਹਿਣਾ ਚਾਹੁੰਦੀ ਵੀ ਤਸਵੀਰਾਂ ਦਿਖਾਈਆਂ ਜਾਣ ਜਿੱਥੇ ਮੈਂ ਖੜੀ ਹਾਂ। ਇਹ ਇੱਕ ਪਾਰਕ ਆ, ਦੇਖੋ ਪਾਰਕ ਦੇ ਮੈਂ ਕਹਿੰਦੀ ਇੱਥੇ ਘਾਹ ਲੱਗਿਆ ਹੋਇਆ, ਇੱਥੇ ਗਰਾਊਂਡ ਬਣਿਆ ਹੋਇਆ, ਬੱਚਿਆਂ ਦੇ ਲਈ ਝੂਲੇ ਲੱਗੇ ਹੋਏ ਨੇ। ਪਾਰਕ ਕਾਹਦੇ ਲਈ ਹੁੰਦੀ ਆ? ਲੋਕਾਂ ਦੇ ਬੈਠਣ ਲਈ, ਬੱਚਿਆਂ ਦੇ ਸੈਰ ਸਪਾਟੇ ਦੇ ਲਈ ਤੇ ਬੱਚਿਆਂ ਦੇ ਖੇਡਣ ਲਈ। ਪਰ ਜਿਹੜੀ ਪਾਰਕ ਆ, ਇੱਥੇ ਪਾਰਕ ਮੈਂ ਕਹਿੰਦੀ ਇੱਥੇ ਕੋਈ ਬੱਚਾ ਦਾ ਕੀ, ਇੱਥੇ ਇੱਕ ਗਾਵਾਂ, ਇੱਥੇ ਮੱਝਾਂ ਡੰਗਰ ਖੜੇ ਨੇ। ਇਹ ਪਾਰਕ ਆ ਜਿਹੜੀ ਸਰਕਾਰੀ ਰਿਕਾਰਡਾਂ ਦੇ ਵਿੱਚ ਬਣ ਚੁੱਕੀ ਆ। ਜਿਹੜੇ ਸਰਪੰਚ ਸਾਹਿਬ ਨੇ ਉਹਨਾਂ ਦੁਆਰਾ ਇਹ ਸਰਕਾਰੀ ਰਿਕਾਰਡ ਆ ਜਿਹੜਾ ਉਹ ਚੜ੍ਹ ਚੁੱਕਿਆ ਗਿਆ। ਕਹਿਣਾ ਗਾ ਇੱਥੇ ਦੇ ਲੋਕਾਂ ਦੁਆਰਾ ਵੀ ਜਿਹੜੇ ਇੱਥੇ ਜਿਹੜੀ ਚੀਜ਼ਾਂ ਨੇ ਉਹ ਬਣ ਚੁੱਕੀਆਂ ਨੇ, ਪਰ ਜੋ ਅਸਲੀਅਤ ਆ ਉਹ ਜਿਹੜੀਆਂ ਇੱਥੇ ਇੱਕ ਕੰਮ ਆ ਉਹ ਕੱਖ ਦਾ ਵੀ ਨਹੀਂ ਹੋਇਆ, ਸਿਰਫ ਸਰਕਾਰੀ ਰਿਕਾਰਡਾਂ ਦੇ ਵਿੱਚ ਚੜ੍ਹਿਆ ਹੋਇਆ ਗਾ। ਤਾਂ ਜਿਹੜੇ ਪੈਸੇ ਨੇ ਜੋ ਗਰੰਟਾਂ ਆਈਆਂ ਹੋਈਆਂ ਨੇ ਉਹ ਪਤਾ ਨਹੀਂ ਕਿੱਥੇ ਜਾ ਰਹੀਆਂ ਨੇ ਤੇ ਕੌਣ ਖਰਚ ਕਰ ਰਿਹਾ ਤੇ ਕਿੱਥੇ ਜਿਹੜੀਆਂ ਚੀਜ਼ਾਂ ਬਣਾਈਆਂ ਜਾ ਰਹੀਆਂ ਨੇ। ਇੱਥੇ ਸਾਡੇ ਨਾਲ ਪਿੰਡ ਦੇ ਲੋਕ ਵੀ ਮੌਜੂਦ ਨੇ ਜਿਨ੍ਹਾਂ ਦੁਆਰਾ ਇਹ ਦੋਸ਼ ਲਗਾਏ ਜਾ ਰਹੇ ਨੇ ਵੀ ਜਿਹੜੀ ਸਾਡੇ ਪਿੰਡ ਨੂੰ ਗਰੰਟਾਂ ਆ ਰਹੀਆਂ ਨੇ ਉਹ ਕਿੱਥੇ ਜਾ ਰਹੀਆਂ ਨੇ। ਸਤਿ ਸ਼੍ਰੀ ਅਕਾਲ ਸਰ, ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ। Sukhchain Singh ਜੀ।
ਸਰ ਪਾਰਕ ਬਣੀ ਹੋਈ ਹੈ ਜੀ।
ਪਾਰਕ ਜੀ ਕਾਗਜ਼ਾਂ 'ਚ ਬਣਿਆ ਹੋਇਆ ਜੀ, ਫਿਲਹਾਲ ਤਾਂ ਮਟੀਰੀਅਲ ਦੀ ਰਿਪੋਰਟ ਮੇਰੇ ਕੋਲ ਹੈਗੀ ਆ। ਸਿਰਫ ਜਿਹੜਾ ਪਾਰਕ ਬਣਾ ਰੱਖਿਆ ਇਹ ਸਾਡੇ ਪਿੰਡ ਦੀ ਪੰਚਾਇਤ ਨੇ ਇਹ ਕਾਗਜ਼ਾਂ 'ਚ ਹੀ ਬਣਾ ਰੱਖਿਆ, ਔਰ ਇਹੋ ਜਿਹੀਆਂ ਹੋਰ ਬਹੁਤ ਸਾਰੀਆਂ ਇਮਾਰਤਾਂ ਨੇ, ਤੁਹਾਨੂੰ ਡਿਟੇਲ ਵਾਈਜ਼ ਦੱਸੂਗਾ, ਜਿਹੜੀਆਂ ਸਿਰਫ ਕਾਗਜ਼ਾਂ 'ਚ ਚੱਲਦੀਆਂ ਨੇ। ਅਸਲ ਦੇ ਵਿੱਚ ਉਹ ਉਹਨਾਂ ਦਾ ਕਿੱਥੇ ਨੇ, ਉਹਨਾਂ ਦੀ ਲੋਕੇਸ਼ਨ ਕੀ ਆ, ਉਹ ਕਿਹੜੀ ਜਗ੍ਹਾ 'ਤੇ ਉਹਨਾਂ ਦੀ ਇਮਾਰਤ ਬਣੀ ਹੋਈ ਆ, ਇਹੋ ਜਿਹਾ ਕੋਈ ਸਾਡੇ ਪਿੰਡ ਦੇ ਵਿੱਚ ਰਿਕਾਰਡ ਨਹੀਂ ਹੈਗਾ ਜੀ। ਸਿਰਫ ਕਾਗਜ਼ਾਂ 'ਤੇ ਤੁਹਾਨੂੰ ਜਿੰਨੀਆਂ ਚੀਜ਼ਾਂ ਨੇ ਸਾਰੀ ਦਿਖਾਵਾਂਗੇ। ਫਿਲਹਾਲ ਆਪਾਂ ਗੱਲ ਕਰਦੇ ਹਾਂ ਪਾਰਕ ਦੀ ਜੀ। ਪਾਰਕ ਆ ਜਿਹੜਾ ਜੀ, ਇਹ ਪਾਰਕ ਸਾਡੇ ਪਿਛਲੇ ਮਹੀਨੇ ਮਤਲਬ ਅੱਠਵੇਂ ਨੌਵੇਂ ਮਹੀਨੇ 'ਚ ਕੰਪਲੀਟ ਹੋ ਗਿਆ ਜੀ। ਔਰ ਕਿੱਥੋਂ ਮਟੀਰੀਅਲ ਆਇਆ, ਕਿੰਨਾ ਮਟੀਰੀਅਲ ਆਇਆ।
ਤੁਸੀਂ ਅੱਠਵੇਂ ਨੌਵੇਂ ਮਹੀਨੇ 'ਚ ਗੱਲ ਕਰ ਰਹੇ ਹੋ ਵੀ ਇੱਕ ਜਿਹੜੀ ਪਾਰਕ ਆ ਕੰਪਲੀਟ ਹੋ ਗਈ, ਪਰ ਇੱਥੇ ਤਾਂ ਸ਼ੁਰੂਆਤ ਵੀ ਨਹੀਂ ਹੋਈ, ਕੰਪਲੀਟ ਕਿੱਥੋਂ ਹੋ ਗਈ?
ਹਾਂਜੀ ਬਿਲਕੁਲ, ਇਹਦੇ ਕਾਗਜ਼ਾਂ 'ਚ ਪੂਰੀ ਕਾਰਵਾਈ ਕਰਕੇ ਜੀ ਇੱਥੇ ਨਰੇਗਾ ਦੀਆਂ ਬਵੰਜਾ ਦਿਹਾੜੀਆਂ ਵੀ ਲਾਈਆਂ ਗਈਆਂ ਨੇ। ਉਹਨਾਂ ਸਾਰਿਆਂ ਦੇ ਨਾਮ, ਉਹਨਾਂ ਦੇ ਜਿਹੜੇ ਜੋਬ ਕਾਰਡ ਨੰਬਰ ਨੇ, ਉਹ ਸਾਰੇ ਮੇਰੇ ਕੋਲ ਹੈਗੇ ਨੇ, ਉਹਨਾਂ ਦੀ ਡਿਟੇਲ ਹੈਗੀ ਆ। ਉਹਨਾਂ ਵੱਲੋਂ ਇੱਥੇ ਕੋਈ ਦਿਹਾੜੀ ਨਹੀਂ ਲੱਗੀ, ਕਿਉਂਕਿ ਦਿਹਾੜੀ ਤਾਂ ਤਾਂ ਲੱਗੂ ਜੇਕਰ ਪਾਰਕ ਬਣਿਆ ਹੋਊ। ਪਾਰਕ ਕੋਈ ਨਹੀਂ ਬਣਿਆ ਜੀ, ਕੋਈ ਇਸ ਤਰ੍ਹਾਂ ਦਾ ਕੋਈ ਵੀ ਇਹਨਾਂ ਕੋਲ ਰਿਕਾਰਡ ਨਹੀਂ ਹੈਗਾ। ਸਿਰਫ ਇਹਨਾਂ ਨੇ ਆਹ ਦਸਤਾਵੇਜ਼ ਤਿਆਰ ਕਰਕੇ ਰੱਖਤਾ ਇੱਕ, ਜਿਹਦੇ ਵਿੱਚ ਕਿ ਸਾਰੇ ਮਟੀਰੀਅਲ ਦੀ ਜਿਹੜੀ ਰਿਪੋਰਟ ਆ ਉਹ ਦੇ ਚੁੱਕੇ ਨੇ ਕਿ ਸਾਡੇ ਵੱਲੋਂ ਜਿਹੜਾ ਹੈਗਾ ਪਾਰਕ ਇਹ ਕੰਪਲੀਟ ਹੋ ਚੁੱਕਿਆ। ਇਹਦੇ 'ਤੇ ਲਾਗਤ ਲਾਤੀ ਜੀ ਇਹਨਾਂ ਨੇ ਤਿੰਨ ਲੱਖ ਅਠਾਈ ਹਜ਼ਾਰ ਅੱਠ ਸੌ ਰੁਪਏ ਦੀ ਲਾਗਤ ਲਾਤੀ ਔਰ ਪੰਦਰਾਂ ਹਜ਼ਾਰ ਸੱਤ ਸੌ ਛਪੰਜਾ ਰੁਪਏ ਦੀਆਂ ਦਿਹਾੜੀਆਂ ਲਾਤੀਆਂ, ਜਿਹਨਾਂ ਨਰੇਗਾ 'ਤੇ ਕੰਮ ਕਰਿਆ ਬਵੰਜਾ ਦਿਹਾੜੀਆਂ ਦੇ।
ਬਵੰਜਾ ਦਿਹਾੜੀ ਕਿੱਥੇ ਲੱਗ ਗਈਆਂ? ਕਿੱਥੇ ਨੇ?
ਉਹੀ ਤਾਂ ਜੀ, ਹੁਣ ਤੁਸੀਂ ਇਹ ਸਵਾਲ ਜੀ ਤੁਸੀਂ ਸਰਪੰਚ ਸਾਹਿਬ ਨੂੰ ਕਰੋ, ਮੇਰੇ ਹਿਸਾਬ ਨਾਲ ਤਾਂ ਬਵੰਜਾ ਦਿਹਾੜੀਆਂ ਲੱਗੀਆਂ ਨੇ, ਸਿਰਫ ਕਾਗਜ਼ਾਂ 'ਚ ਲੱਗੀਆਂ ਨੇ, ਕਿਉਂਕਿ ਇਹਦਾ ਸਰਪੰਚ ਸਾਹਿਬ ਦੱਸਣਗੇ ਵੀ ਉਹਨਾਂ ਨੇ ਜੇਕਰ ਰਿਕਾਰਡ ਪਾਇਆ ਤਾਂ ਬਵੰਜਾ ਦਿਹਾੜੀਆਂ ਦਾ ਕਿੱਥੇ ਪਾਇਆ।
ਸੀਐਮ ਭਗਵੰਤ ਮਾਨ ਹਿੱਕ ਠੋਕ ਕੇ ਕਹਿੰਦੇ ਨੇ ਵੀ ਜਿਹੜੀ ਰਿਸ਼ਵਤਖੋਰੀ ਆ, ਭ੍ਰਿਸ਼ਟਾਚਾਰੀ ਆ, ਉਹ ਅਸੀਂ ਖਤਮ ਕਰਾਂਗੇ, ਪਰ ਜੇ ਇੱਥੇ ਸ਼ਰੇਆਮ ਆ ਉਹ ਰਿਸ਼ਵਤਖੋਰੀ ਚੱਲ ਰਹੀ ਆ। ਜੋ ਸਰਕਾਰੀ ਗਰੰਟਾਂ ਆ ਰਹੀਆਂ ਨੇ ਪਿੰਡ ਦੇ ਲਈ, ਉਹ ਪਤਾ ਨਹੀਂ ਕਿੱਥੇ ਜਾ ਰਹੀਆਂ ਨੇ। ਜਿਹੜੇ ਕੰਮ ਨੇ ਸਿਰਫ ਕਾਗਜ਼ੀ ਦਸਤਾਵੇਜ਼ਾਂ ਵਿੱਚ ਹੋ ਰਹੇ ਨੇ। ਫਿਰ ਇੱਥੇ ਹੋਰ ਕਿਹੜੀ ਕਿਹੜੀ ਚੀਜ਼ਾਂ ਆ ਚੁੱਕੀਆਂ ਨੇ ਜਿਹੜੀ ਤੁਹਾਡੇ ਪਿੰਡ ਦੇ ਵਿੱਚ ਨਹੀਂ ਹੋਈਆਂ?
ਹਾਂ ਦੇਖੋ ਜੀ, ਮੈਂ ਵਿਦ ਰਿਕਾਰਡ ਗੱਲ ਕਰ ਰਿਹਾ ਜੀ। ਅਤੇ ਇਹ ਹੈਗੀ ਲਾਇਬ੍ਰੇਰੀ ਜੀ, ਇੱਕ ਤਾਂ ਲਾਇਬ੍ਰੇਰੀ ਬਣਾ ਰੱਖੀ ਹੈ, ਪੰਜ ਮਹੀਨੇ ਪਹਿਲਾਂ ਦੀ ਡਿਟੇਲ ਆ ਇਹ ਜਿਹੜੀ ਪੰਚਾਇਤ ਵੱਲੋਂ ਅਪਡੇਟ ਕੀਤੀ ਗਈ ਆ। ਇੱਕ ਸੋਲਿਡ ਵੇਸਟ ਮੈਨੇਜਮੈਂਟ ਯੂਨਿਟ ਆ, ਇਹ ਵੀ ਬਣਾ ਰੱਖੀ ਹੈ ਜੀ ਇੱਕ। ਇਹ ਤੋਂ ਬਾਅਦ ਸਾਡੇ ਡਿਸਪੈਂਸਰੀ ਡਿਸਪੈਂਸਰੀ ਇੱਕ ਬਣਾ ਰੱਖੀ ਆ, ਆਯੁਰਵੈਦਿਕ ਕਲੀਨਿਕ ਇੱਕ ਬਣਾ ਰੱਖਿਆ, football ground, volleyball court, badminton court ਅਤੇ ਕੋਆਪਰੇਟ ਸੀਡ ਸੈਂਟਰ ਵੀ ਬਣਾ ਰੱਖਿਆ ਜੀ। ਔਰ ਚਿਲਡਰਨ ਪਾਰਕ ਜਿਹਦੀ ਕਿ ਸਾਰੀ ਤੁਸੀਂ ਦੇਖ ਚੁੱਕੇ ਹੋ, ਤੁਹਾਨੂੰ ਦਿਖਾਈ ਚੁੱਕੇ ਕਿ ਆਹ ਪਾਰਕ ਤਾਂ ਬਣੇ ਚੁੱਕਿਆ। ਇਹ ਸਾਡੇ ਕਾਗਜ਼ਾਂ 'ਚ ਪਹਿਲਾਂ ਹੀ ਲਿਖਿਆ ਪਿਆ ਕਿ ਇਹ ਪਾਰਕ ਬਣ ਚੁੱਕਿਆ ਅਤੇ ਇਹਨਾਂ ਵੱਲੋਂ ਲਗਾਇਆ ਕੁਛ ਨਹੀਂ ਗਿਆ,
ਜਿਹੜੀ ਡਿਸਪੈਂਸਰੀ ਗੱਲ ਕਰਦੇ ਹੋ, ਆਯੁਰਵੈਦਿਕ ਕਲੀਨਿਕ ਦੀ ਗੱਲ ਕਰਦੇ ਹੋ, ਫੁੱਟਬਾਲ ਗਰਾਊਂਡ ਦੀ, ਇਹ ਕਿਤੇ ਨਹੀਂ ਬਣੇ?
ਕਿਤੇ ਨਹੀਂ ਬਣਿਆ ਜੀ, ਕੋਈ ਇਮਾਰਤ ਨਹੀਂ। ਸਾਨੂੰ ਤਾਂ ਹਾਲੇ ਤੱਕ ਇਹ ਵੀ ਨਹੀਂ ਪਤਾ, ਇਹ ਵੀ ਹੁਣ ਪਤਾ ਲੱਗਿਆ ਵੀ ਇੰਨੀਆਂ ਚੀਜ਼ਾਂ ਬਣ ਚੁੱਕੀਆਂ ਨੇ। ਔਰ ਇਹ ਸਹੀ ਨੇ ਜਾਂ ਗਲਤ ਨੇ, ਇਹ ਸਰਪੰਚ ਸਾਹਿਬ ਜਵਾਬ ਦੇਣਗੇ, ਕਿਉਂਕਿ ਉਹਨਾਂ ਨੇ ਇਹੀ ਸਾਰੀ ਮਟੀਰੀਅਲ ਦੀ ਰਿਪੋਰਟ ਬਣਾਈ ਆ, ਚਾਹੇ ਉੱਪਰ ਮਹਿਕਮੇ ਨੇ ਬਣਾਈ ਹੋਵੇ, ਬੀ ਡੀ ਪੀ ਓ ਨੇ ਬਣਾਈ ਹੋਵੇ, ਜਿਹਨੇ ਵੀ ਬਣਾਈ ਆ। ਤਾਂ ਜੇਕਰ ਇਹ ਚੀਜ਼ਾਂ ਸਾਡੇ ਪਿੰਡ ਦੇ ਵਿੱਚ ਇਹਨਾਂ ਦੇ ਪੈਸੇ ਆਏ ਹੋਏ ਨੇ, ਗ੍ਰਾਂਟਾਂ ਆਈਆਂ ਹੋਈਆਂ ਨੇ, ਕਾਗਜ਼ਾਂ 'ਚ ਬਣੀਆਂ ਹੋਈਆਂ ਨੇ, ਤਾਂ ਇਹ ਬਿਲਕੁਲ ਬਣਨੀਆਂ ਚਾਹੀਦੀਆਂ ਨੇ, ਇਹਨਾਂ ਦੀ ਇਮਾਰਤਾਂ ਬਣਨੀਆਂ ਚਾਹੀਦੀਆਂ ਨੇ। ਔਰ ਜੇਕਰ ਇਹਨਾਂ ਲਈ ਕੋਈ ਪੈਸਾ ਨਹੀਂ ਆਇਆ ਸਰਕਾਰ ਵੱਲੋਂ, ਕੋਈ ਗ੍ਰਾਂਟ ਕਿਸੇ ਤਰ੍ਹਾਂ ਦੀ ਨਹੀਂ ਆਈ, ਤਾਂ ਸਰਪੰਚ ਨੂੰ ਮੈਂ ਪੁੱਛ ਰਿਹਾ ਹੈ, ਪਿੰਡ ਦਾ ਵਸਨੀਕ ਆ, ਪੁੱਛ ਸਕਦਾ ਕਿ ਸਰਪੰਚ ਨੂੰ ਇਹ ਕਿਹਨੇ ਹੱਕ ਦਿੱਤਾ ਕਿ ਸਾਡੇ ਪਿੰਡ ਦਾ ਡਾਕੂਮੈਂਟ ਹੈ ਜਿਹੜਾ ਉਹ ਝੂਠੇ ਤਿਆਰ ਕਰਨ ਦਾ?
ਅਗਰ ਉਹ ਸਰਪੰਚ ਸਾਹਿਬ ਇਹ ਗੱਲ ਕਹਿ ਰਹੇ ਨੇ ਵੀ ਗ੍ਰਾਂਟ ਨਹੀਂ ਹੈ, ਪਰ ਸਰਕਾਰੀ ਦਸਤਾਵੇਜ਼ ਨੇ ਉਹਨਾਂ ਦੇ ਵਿੱਚ ਚੇਂਜ ਕਿਉਂ ਨਹੀਂ ਕੀਤਾ ਗਿਆ, ਬਦਲਾਅ ਕਿਉਂ ਨਹੀਂ ਕੀਤਾ ਗਿਆ ਵੀ ਚੀਜ਼ਾਂ ਨਹੀਂ ਬਣੀਆਂ?
ਬਿਲਕੁਲ ਜੀ, ਉਹਨਾਂ ਨੂੰ ਕਰਨਾ ਚਾਹੀਦਾ ਜੀ ਚੀਜ਼ ਇਹ ਸਾਰੀ ਚੀਜ਼, ਜੇਕਰ ਉਹ ਕਹਿਣਗੇ ਤਾਂ। ਹੋਰ ਪਤਾ ਨਹੀਂ ਨਾ ਜੀ ਉਹਨਾਂ ਲਵੇ ਜਾ ਕੇ ਹੁਣ ਤੁਸੀਂ ਪਤਾ ਕਰੋਗੇ, ਤੁਸੀਂ ਉਹਨਾਂ ਤੋਂ ਪੁੱਛਿਓ ਕਿ ਹਾਂ ਬਾਕੀ ਜੇਕਰ ਇਹਨਾਂ ਇੰਨੀਆਂ ਚੀਜ਼ਾਂ ਲਿਖ ਰੱਖੀਆਂ ਨੇ ਤਾਂ ਬਾਕੀ ਕੀ ਇਹਨਾਂ ਦੀ ਗ੍ਰਾਂਟ ਆਈ ਆ? ਜੇ ਉਹਨੇ ਲਿਖੀਆਂ ਵੀ ਨੇ, ਪੰਜ ਮਹੀਨੇ ਪਹਿਲਾਂ ਅਪਡੇਟ ਹੋਈ ਆ, ਜੇ ਲਿਖੀਆਂ ਨੇ ਤਾਂ ਕਿਉਂ ਲਿਖੀਆਂ ਨੇ?
ਸਰਪੰਚ ਨੂੰ ਕਿੰਨਾ ਟਾਈਮ ਹੋ ਗਿਆ ਬਣੇ ਨੂੰ?
ਲਗਭਗ ਪੰਜ ਸਾਲ ਹੋ ਗਏ ਜੀ।
ਪੰਜ ਸਾਲ ਹੋ ਗਏ ਸਰਪੰਚ। ਆਹ ਪੰਜ ਮਹੀਨੇ ਪਹਿਲਾਂ ਦੀ ਰਿਪੋਰਟ ਆ, ਉਹ ਚੀਜ਼ ਬਣੀ ਨਹੀਂ ਹੈਗੀ, ਫਿਰ ਸਰਪੰਚ ਸਾਹਿਬ ਨੂੰ ਪਤਾ ਹੋਣਾ ਚਾਹੀਦਾ ਹੈਗਾ ਵੀ ਮੈਂ ਇਹ 'ਚ ਚੇਂਜ ਕਰਾਂ।
ਹੁਣ ਵੀ ਜੀ ਮੈਂ ਇੱਕ ਵੀਡੀਓ ਪਿੱਛੇ ਵੀ ਅਪਲੋਡ ਕੀਤੀ ਸੀ, ਪੰਜ ਛੇ ਸੱਤ ਦਿਨ ਹੋ ਗਏ ਅਤੇ ਹਾਲੇ ਤੱਕ ਵੀ ਉਹਨਾਂ ਵੱਲੋਂ ਤਾਂ ਕੋਈ ਰਿਪਲਾਈ ਨਹੀਂ ਆਇਆ।
ਇਹ ਇੰਨਾ ਘਪਲਾ ਕਿਉਂ ਕੀਤਾ ਜਾ ਰਿਹਾ?
ਸਾਡੇ ਪਿੰਡ ਦੀ ਅਨਪੜ੍ਹਤਾ ਕਰਕੇ ਜੀ।
ਲੋਕ ਜਾ ਕੇ ਬੋਲਦੇ ਨਹੀਂ ਹੈਗੇ।
ਕੋਈ ਨਹੀਂ ਬੋਲਦਾ ਜੀ, ਮੈਂ ਕਹਿੰਦਾ ਪੁੱਛੋ ਹੀ ਨਾ ਜੀ, ਪਿੰਡ ਦੇ ਕਹਿ ਦਿੰਦਾ ਵੀ ਹਾਂ ਵੀ ਗਲਤ ਹੋ ਰਿਹਾ, ਤਾਂ ਬਸ ਸਿਰਫ ਪਾਸਾ ਵੱਟਦੇ ਨੇ ਵੀ ਚੱਲ ਬਾਕੀ ਸਰਪੰਚ ਨੇ ਖਾਧਾ ਤੀ ਇਹ ਵੀ ਖਾ ਲੈਣਗੇ, ਪਤਾ ਨਹੀਂ ਉਹਨਾਂ ਨੇ ਖਾਧਾ ਨਹੀਂ ਖਾਧਾ, ਮੈਂ ਪਰ ਇਹ ਖਾ ਰਹੇ ਨੇ, ਇਹਦਾ ਵਿਦ ਪ੍ਰੂਫ ਗੱਲ ਕਰ ਰਿਹਾ ਮੈਂ। ਪਰ ਪਿੰਡ ਦੇ ਲੋਕ ਇਹੀ ਦੇਖਦੇ ਨੇ ਬਸ ਵੀ ਅਸੀਂ ਮਾੜੇ ਨਾ ਹੋ ਜੀ ਜਾਂ ਸਾਡਾ ਬੇਰ ਵਿਰੋਧ ਨਾ ਪੈ ਜੇ, ਸਾਡਾ ਫਰਕ ਪੈ ਜੂ, ਅਸੀਂ ਪਿੰਡ 'ਚ ਰਹਿਣਾ, ਬਲਕਿ ਸੱਚ ਬੋਲਣ ਲਈ ਪਿੰਡ ਦਾ ਕੋਈ ਤਿਆਰ ਨਹੀਂ ਹੈਗਾ ਜੀ।
ਅਗਰ ਸੱਚ ਨਹੀਂ ਬੋਲਾਂਗੇ, ਆਪਾਂ ਨੂੰ ਚੀਜ਼ਾਂ ਜਿਹੜੀ ਆਪਣੇ ਲਈ ਆ ਰਹੀ ਨੇ, ਸਰਕਾਰ ਆਪਾਂ ਨੂੰ ਦੇ ਰਹੀ, ਆਪਾਂ ਨੂੰ ਹੀ ਨਹੀਂ ਮਿਲ ਰਹੀਆਂ, ਤਾਂ ਫਿਰ ਕੀ ਇਕੱਲੇ ਜਿਹੜੇ ਸਰਪੰਚ ਨੇ ਜਾਂ ਜਿਹੜੇ ਹੋਰ ਉੱਚ ਅਧਿਕਾਰੀ ਨੇ ਉਹਨਾਂ ਤੱਕ ਹੀ ਜਾਈ ਜਾਣਗੀਆਂ, ਫਿਰ ਜਿਹੜੇ ਆਮ ਲੋਕ ਨੇ ਉਹ ਕਿੱਥੇ ਜਾਣਗੇ?
ਪਤਾ ਕੀ ਹੈ ਜੀ, ਕੜਵੀ ਹੈ ਗੱਲ ਇਹ, ਆਪਣੇ ਪਿੰਡ ਦੇ ਲੋਕਾਂ ਨੂੰ ਆਦਤ ਪੈ ਗਈ ਵੀ ਐਵੇਂ ਇਸੇ ਲੇਵਲ 'ਚ ਰਹਿਣ ਦੀ।